ਥਾਣਾ ਸਮਰਾਲਾ ਅਧੀਨ ਪੈਂਦੀ ਪੁਲਿਸ ਚੌਂਕੀ ਹੇਡੋਂ ਦੀ ਪੁਲਿਸ ਪਾਰਟੀ ਵੱਲੋਂ ਪੁਲਿਸ ਚੌਂਕੀ ਦੇ ਸਾਹਮਣੇ ਕੀਤੀ ਸਪੈਸ਼ਲ ਨਾਕਾਬੰਦੀ ਦੌਰਾਨ ਇੱਕ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਇੱਕ ਨਜਾਇਜ਼ ਬੱਤੀ ਬੋਰ ਰਿਵਾਲਵਰ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ, ਜਿਸ ਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਇਸ ਦੇ ਖਿਲਾਫ ਆਰਮਜ਼ ਐਕਟ ਅਧੀਨ ਕੇਸ ਦਰਜ ਕੀਤਾ ਗਿਆ।
ਇਹ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਜੀ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਸੀ, ਜਿਹਦੇ ਵਿੱਚ ਕੱਲ੍ਹ ਸਾਡੇ ਇੰਚਾਰਜ ਹੇਡੋਂ ਏਐਸਆਈ ਮੁਖਤਿਆਰ ਸਿੰਘ ਤੇ ਇਹਨਾਂ ਦੀ ਟੀਮ ਨੇ ਜਿਹੜਾ ਨਾਕੇ ਦੇ ਦੌਰਾਨ ਫਰਮਾਨ ਪੁੱਤਰ ਰੋਸ਼ਨਦੀਨ, ਝਮਟ ਪਿੰਡ ਦਾ, ਮਲੌਦ ਥਾਣੇ 'ਚ ਪਿੰਡ ਪੈਂਦਾ ਇਹਦਾ, ਇਹਨੂੰ ਗ੍ਰਿਫਤਾਰ ਕੀਤਾ ਹੈ, ਇੱਕ ਬੱਤੀ ਬੋਰ ਦਾ ਪਿਸਟਲ ਤੇ ਦੋ ਕੈਟਰੇਜ ਦੇ ਨਾਲ। ਦੌਰਾਨੇ ਜਿਹੜਾ ਪੁੱਛਗਿੱਛ ਆਇਆ ਵੀ ਇਹਦੇ ਕੋਲ ਨੌਨ ਜਿਹੜੀ ਲੜਕੀ ਸੀ, ਉਹਦੇ ਥਰੂ ਇਹਦੇ ਕੋਲ ਪਿਸਟਲ ਆਇਆ। ਉਹਦੇ ਬਾਰੇ ਵੀ ਅਸੀਂ ਜਿਹੜੀ ਹੈ ਤਹਿਕੀਕਤ ਕਰ ਰਹੇ ਹਾਂ। ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਬਾਹਠ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਪੀਐਸ ਸਮਰਾਲਾ ਦਰਜ ਕੀਤਾ ਗਿਆ, ਜਿਸ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਕੇ ਜਿਹੜੀ ਫਰਦਰ ਤਫਤੀਸ਼ ਵੀ ਇਹਦੇ ਬਾਰੇ ਕੀਤੀ ਜਾਊਗੀ, ਇਹ ਕਿੱਥੋਂ ਆਇਆ ਤੇ ਕਿਸੇ ਹੋਰ ਕੰਮ ਲਈ ਤਾਂ ਨਹੀਂ ਵਰਤਿਆ।
ਸਰ, ਕੋਈ ਮੁੱਢਲੀ ਜਾਣਕਾਰੀ 'ਚ ਪਤਾ ਲੱਗਿਆ ਵੀ ਕੋਈ ਵਾਰਦਾਤ ਲਈ ਤਾਂ ਨਹੀਂ ਇਹ ਇਸਤੇਮਾਲ ਕਰਦੇ ਸੀ?
ਇਹ ਮਨਸਾ ਕੀ ਸੀ?
ਆ ਨਹੀਂ, ਅਜੇ ਇਸ ਸਟੇਜ ਤੇ ਨਹੀਂ ਹੈ। ਜਿਹੜਾ ਇਹਦਾ ਰਿਮਾਂਡ ਲੱਗਾ, ਫਿਰ ਇਹ ਗੱਲ ਜਿਹੜੇ ਨਵੇਂ ਫੈਕਟ ਸਾਹਮਣੇ ਆਉਣਗੇ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਕੋਈ ਸਪਲਾਈ ਵਗੈਰਾ ਵੀ?
ਨਹੀਂ, ਹਜੇ ਕੋਈ ਇਹੋ ਜਿਹੀ ਗੱਲ ਨਹੀਂ। ਇਹ ਤਫਤੀਸ਼ ਦਾ ਅਜੇ ਪਾਰਟ ਹੈ। ਜੋ ਵੀ ਤਾਂ ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੇ, ਸਪਲਾਈ ਜਾਂ ਕੋਈ ਹੋਰ ਵੀ ਕੋਈ ਗੱਲ, ਉਹ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਸਾਂਝੇ ਕੀਤੇ ਜਾਣਗੇ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ?
ਹਾਂ, ਇਹਦਾ ਇੱਕ ਇਹਦੇ ਖਿਲਾਫ ਆਲਰੇਡੀ ਇੱਕ ਪਰਚਾ ਦਰਜ ਹੈ।
ਉਹ ਕਿਸ ਚੀਜ਼ ਦਾ ਜੀ, ਕੋਈ ਹੈ?
ਉਹ ਵੀ ਲੜਾਈ ਝਗੜਾ ਤੇ ਮੁਲਾਜ਼ਮਾਂ ਨਾਲ ਜਿਹੜਾ ਉਹਦੀ ਡਿਊਟੀ 'ਚ ਰੁਕਾਵਟ ਪਾਉਣ ਦਾ ਸੀ ਇਹਦੇ ਖਿਲਾਫ।
प्रॉपर्टी बेचने और खरीदने के लिए संपर्क करें फेयर डील प्रॉपर्टीज।